ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਕਰਨ ਵਾਲੀਆਂ ਔਰਤਾਂ ਕਿਉਂ ਲੜਦੀਆਂ ਨੇ ਸਵਾਰੀਆਂ ਤੇ ਕੰਡਕਟਰਾਂ ਦੇ ਨਾਲ? ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ ਕਿ ਆਖਰ ਕਿਸ ਤਰ੍ਹਾਂ ਗੁੱਸੇ 'ਚ ਲਾਲ ਪੀਲੀਆਂ ਹੋ ਜਾਂਦੀਆਂ ਨੇ ਇਹ ਔਰਤਾਂ। ਹਾਲਾਂਕਿ ਸਰਕਾਰ ਦੇ ਵੱਲੋਂ ਇਹਨਾਂ ਨੂੰ ਇੱਕ ਬਹੁਤ ਵੱਡੀ ਸਹੂਲਤ ਦਿੱਤੀ ਗਈ ਹੈ ਕਿ ਤੁਸੀਂ ਆਧਾਰ ਕਾਰਡ ਦੇ ਉੱਪਰ ਜਾਂ ਹੋਰ ਪਹਿਚਾਨ ਚਿੰਨ੍ਹ ਦੇ ਉੱਪਰ ਜਿਹੜਾ ਤੁਸੀਂ ਮਤਲਬ ਹੈ ਬੱਸਾਂ ਦੇ ਵਿੱਚ ਮੁਫਤ ਸਫ਼ਰ ਕਰ ਸਕਦੀਆਂ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਸਰਕਾਰ ਦੀ ਸਹੂਲਤ ਹੈ ਔਰ ਉਸ ਦਾ ਆਨੰਦ ਲੈ ਵੀ ਰਹੀਆਂ ਨੇ। ਪਰ ਤੁਸੀਂ ਬੱਸਾਂ ਵਿੱਚ ਜੇ ਮੁਫਤ ਸਫ਼ਰ ਕਰਦੀਆਂ ਹੋ ਤੇ ਕਮ ਸੇ ਕਮ ਨਾਲ ਬੈਠੀਆਂ ਸਵਾਰੀਆਂ ਦੇ ਨਾਲ ਤਾਂ ਤਮੀਜ਼ ਦੇ ਨਾਲ ਗੱਲ ਕਰੋ। ਜੇ ਤੁਸੀਂ ਮਤਲਬ ਨਹੀਂ ਹੋਰ ਕੁਝ ਕਰ ਸਕਦੀਆਂ ਤਾਂ ਕੰਡਕਟਰ ਨੂੰ ਰਿਸਪੈਕਟ ਤਾਂ ਦੇ ਹੀ ਸਕਦੀਆਂ ਨਾ। ਕੰਨਾਂ ਦੇ ਵਿੱਚ ਮੋਬਾਈਲ ਫੋਨ, ਹੈੱਡਫੋਨ ਲਗਾ ਕੇ ਗੱਲਾਂ ਬਾਤਾਂ 'ਚ ਮਸਤ ਰਹਿੰਦੀਆਂ ਨੇ ਔਰ ਅਚਾਨਕ ਜਦੋਂ ਅੱਡਾ ਲੰਘ ਜਾਂਦਾ ਹੈ, ਉਸ ਤੋਂ ਬਾਅਦ ਇਹ ਆਪੇ ਚੋਂ ਬਾਹਰ ਹੋ ਜਾਂਦੀਆਂ ਨੇ ਔਰ ਇੰਨੀਆਂ ਬਦਦੁਆਵਾਂ ਦਿੰਦੀਆਂ ਨੇ ਕੰਡਕਟਰ ਨੂੰ ਤੇ ਨਾਲ ਬੈਠੀਆਂ ਸਵਾਰੀਆਂ ਨੂੰ ਕਿ ਦੱਸਣ ਵਾਲੀ ਗੱਲ ਨਹੀਂ ਹੈ ਦੋਸਤੋ। ਇਸ ਸਾਰੇ ਨੂੰ ਪ੍ਰੈਕਟੀਕਲੀ ਅਸੀਂ ਆਪਣੀਆਂ ਅੱਖਾਂ ਨਾਲ ਵੇਖਿਆ। ਜਦੋਂ ਪਿਛਲੇ ਦਿਨੀ ਅਸੀਂ ਵਾਪਸ ਜਲੰਧਰ ਤੋਂ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਬਕਾਇਦਾ ਤੌਰ ਤੇ ਕੰਡਕਟਰ ਨੇ ਅੱਡੇ ਤੇ ਉਤਰਨ ਵਾਸਤੇ ਆਵਾਜ਼ ਵੀ ਦਿੱਤੀ, ਪਰ ਉਹ ਔਰਤਾਂ ਆਪਣੇ ਮੋਬਾਈਲ ਦੇ ਵਿੱਚ ਵਿਅਸਤ ਸਨ, ਇੰਨੀਆਂ ਜ਼ਿਆਦਾ ਵਿਅਸਤ ਸੀ ਕਿ ਗੱਲਾਂ ਗੱਲਾਂ ਦੇ ਵਿੱਚ ਉਹਨਾਂ ਦਾ ਅੱਡਾ ਲੰਘ ਆਇਆ। ਅਚਾਨਕ ਜਦੋਂ ਅੱਡਾ ਲੰਘ ਆਇਆ ਤੇ ਉਹਨਾਂ ਨੇ ਵੇਖਿਆ ਕਿ ਮੈਂ ਕਿੱਥੇ ਆਈ ਹਾਂ, ਕਿਹੜਾ ਅੱਡਾ ਹੈ, ਤਾਂ ਉਸ ਵੇਲੇ ਅੱਡਾ ਜਿਹੜਾ ਉਹਨਾਂ ਦਾ ਲੰਘ ਚੁੱਕਾ ਸੀ ਔਰ ਮੋਬਾਈਲ ਬੰਦ ਕਰਕੇ ਜਿਉਂ ਧਮਕੀਆਂ ਦੇਣ ਲੱਗੀ। ਹਾਲਾਂਕਿ ਬੱਸ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਔਰਤਾਂ ਬੈਠੀਆਂ ਹੋਈਆਂ ਸਨ ਜੋ ਉਸ ਦੀ ਕਾਲੀ ਜ਼ੁਬਾਨ ਚੋਂ ਨਿਕਲੇ ਇੱਕ ਇੱਕ ਸ਼ਬਦ ਨੂੰ ਵਾਚ ਕਰ ਰਹੀਆਂ ਸੀ। ਆਖਰਕਾਰ ਕੁਝ ਇੱਕ ਔਰਤਾਂ ਨੇ ਹਿੰਮਤ ਕਰਕੇ ਉਸ ਔਰਤ ਨੂੰ ਠੋਕਵਾਂ ਜਵਾਬ ਦਿੱਤਾ ਔਰ ਉਸ ਤੋਂ ਬਾਅਦ ਉਹ ਗਾਲਾਂ ਕੱਢਦੀ ਬੱਸ ਚੋਂ ਉਤਰ ਗਈ। ਹਾਲਾਂਕਿ ਉਹਨਾਂ ਔਰਤਾਂ ਨੂੰ ਆਪਣੀ ਗਲਤੀ ਮਹਿਸੂਸ ਹੋਣੀ ਚਾਹੀਦੀ ਸੀਗੀ ਕਿ ਅਸੀਂ ਹੀ ਆਪਣੇ ਮੋਬਾਈਲ ਦੇ ਵਿੱਚ ਵਿਅਸਤ ਸੀਗੀਆਂ, ਜਿਸ ਕਰਕੇ ਅਸੀਂ ਆਪਣਾ ਅੱਡਾ ਭੁੱਲ ਗਈਆਂ। ਹਾਲਾਂਕਿ ਕੰਡਕਟਰ ਨੇ, ਸਭ ਨੇ ਕਿਹਾ ਕਿ ਕੰਡਕਟਰ ਨੇ ਕਈ ਵਾਰੀ ਕਿਹਾ ਹੈ ਕਿ ਅੱਡਾ ਆ ਚੁੱਕਾ ਹੈ, ਜਿਨ੍ਹਾਂ ਨੇ ਇਸ ਅੱਡੇ ਤੇ ਉਤਰਨਾ ਉਹ ਉਤਰ ਸਕਦੇ ਨੇ, ਪਰ ਨਾ ਉਤਰਨ ਕਰਕੇ, ਕੋਈ ਸਵਾਰੀ ਨਾ ਲੈਣ ਕਰਕੇ ਬੱਸ ਜਿਹੜੀ ਅੱਗੇ ਲੰਘ ਗਈ ਔਰ ਉਸ ਤੋਂ ਬਾਅਦ ਇਹ ਝਗੜਾ ਸ਼ੁਰੂ ਹੋ ਗਿਆ। ਇਹੀ ਝਗੜਾ ਨਹੀਂ ਹੈ ਦੋਸਤੋ, ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ ਜਿਸ ਦੇ ਵਿੱਚ ਕੁਝ ਔਰਤਾਂ ਵੱਲੋਂ ਕੰਡਕਟਰ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ ਔਰ ਬਦਤਮੀਜ਼ੀ ਕਰਨ ਵਾਲੀਆਂ ਉਹ ਔਰਤਾਂ ਨੇ ਜੋ ਸਰਕਾਰੀ ਸਹੂਲਤਾਂ ਦਾ ਆਨੰਦ ਲੈ ਰਹੀਆਂ ਨੇ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਠੀਕ ਹੈ, ਸਰਕਾਰ ਨੇ ਉਹਨਾਂ ਨੂੰ ਸਹੂਲਤ ਦਿੱਤੀ ਹੈ, ਉਸ ਦਾ ਆਨੰਦ ਲੈਣ। ਬੇਸ਼ੱਕ ਉਹ ਦਿਹਾੜੀ ਟੱਪਾ ਕਰਨ ਵਾਲੀ ਔਰਤ ਹੈ ਜਾਂ ਇੱਕ ਵਧੀਆ ਨੌਕਰੀ ਤੇ ਜਿਹੜੀ ਹੈ ਜੌਬ ਕਰਨ ਵਾਲੀ ਔਰਤ ਹੈ, ਸਰਕਾਰੀ ਜੌਬ ਕਰ ਰਹੀ ਹੈ, ਸਭ ਨੂੰ ਸਹੂਲਤ ਜਿਹੜੀ ਦਿੱਤੀ ਹੈ ਔਰ ਉਸ ਦਾ ਭਰਪੂਰ ਫਾਇਦਾ ਵੀ ਲਿੱਤਾ ਜਾ ਰਿਹਾ ਨੇ। ਪਰ ਬਦਤਮੀਜ਼ੀ ਕਰਨਾ ਇਹ ਕਿੱਥੋਂ ਤੱਕ ਮਤਲਬ ਉਹ ਹੈ। ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਕੰਡਕਟਰ ਦੇ ਝੋਲੇ ਤੱਕ ਵੀ ਉਹ ਪੈ ਜਾਂਦੇ ਨੇ, ਕੰਡਕਟਰ ਨੂੰ ਬੜੀਆਂ ਮਤਲਬ ਗੰਦੀਆਂ ਗੰਦੀਆਂ ਗਾਲਾਂ ਵੀ ਕੱਢਦੀਆਂ ਨੇ। ਔਰ ਤੁਸੀਂ ਦੇਖੋ ਕਿ ਜਿਹੜੀਆਂ ਬੱਸਾਂ ਵਿੱਚ ਸਫ਼ਰ ਕਰਦੀਆਂ ਨੇ, ਬੱਸ ਵਿੱਚ ਚੜ੍ਹਦੀਆਂ, ਉਹਨਾਂ ਦੇ ਹੱਥਾਂ 'ਚ ਮੋਬਾਈਲ, ਕੰਨਾਂ ਨੂੰ ਹੈੱਡਫੋਨ ਲਾਏ ਹੁੰਦੇ ਆ ਔਰ ਆਪਣੇ ਆਪਣੇ ਹਿਸਾਬ ਦੇ ਨਾਲ ਗੱਲਾਂ ਬਾਤਾਂ 'ਚ ਮਸਤ ਨੇ। ਔਰ ਕਈਆਂ ਨੂੰ ਤਾਂ ਕੰਡਕਟਰ ਬਾਰ-ਬਾਰ ਇਹ ਕਹਿੰਦਾ ਕਿ ਆਪਣਾ ਆਧਾਰ ਕਾਰਡ ਦਿਓ ਤਾਂ ਕਿ ਅਸੀਂ ਟਿਕਟ ਕੱਟ ਕੇ ਅੱਗੇ ਜਾ ਸਕੀਏ, ਪਰ ਉਹਨਾਂ ਨੂੰ ਕਈ ਵਾਰ ਕਹਿਣਾ ਪੈਂਦਾ ਹੈ ਤਾਂ ਆਪਣੇ ਉਹ ਬਿਜ਼ੀ ਸਮੇਂ ਦੇ ਵਿੱਚੋਂ ਉਹ ਕੰਡਕਟਰ ਨੂੰ ਆਪਣਾ ਆਧਾਰ ਕੱਢ ਕੇ ਦਿੰਦੀਆਂ ਨੇ। ਔਰ ਦੂਜੀ ਗੱਲ ਇਹ ਹੈ ਦੋਸਤੋ, ਬਹੁਤ ਸਾਰੀਆਂ ਔਰਤਾਂ ਜੋ ਵਧੀਆ ਤਰੀਕੇ ਦੇ ਨਾਲ ਸਫ਼ਰ ਕਰਦੀਆਂ ਨੇ, ਉਹ ਵੀ ਕਈ ਵਾਰ ਵੇਖਦੇ ਆ ਕਿ ਜੇ ਕੋਈ ਬਜ਼ੁਰਗ ਔਰਤ ਖੜੀ ਹੈ ਤੇ ਉਸ ਬਜ਼ੁਰਗ ਔਰਤ ਨੂੰ ਸੀਟ ਦੇਣ ਵਾਸਤੇ ਵੀ ਕਈ ਜਿਹੜੀਆਂ ਔਰਤਾਂ ਉਹ ਖੜ ਜਾਂਦੀਆਂ ਨੇ ਔਰ ਉਸ ਨੂੰ ਸੀਟ ਦੇ ਦਿੰਦੀਆਂ ਨੇ। ਔਰ ਕਈ ਐਸੀਆਂ ਵੀ ਨੇ ਜੇ, ਕਿਉਂਕਿ ਲੇਡੀਜ਼ ਦੇ ਨਾਲ ਉੱਥੇ ਜੈਂਟਸ ਵੀ ਬੱਸਾਂ ਦੇ ਵਿੱਚ ਹੁੰਦੇ ਨੇ, ਔਰ ਜੇਕਰ ਜੈਂਟਸ ਬੱਸਾਂ ਦੇ ਵਿੱਚ ਲੇਡੀਜ਼ ਨੂੰ ਸੀਟ ਨਾ ਦੇਵੇ ਤਾਂ ਉਹ ਉਹਨਾਂ ਵੱਲ ਘੂਰ-ਘੂਰ ਕੇ ਵੇਖਦੀਆਂ ਰਹਿੰਦੀਆਂ ਨੇ ਕਿ ਇਹਨਾਂ ਨੂੰ ਪਤਾ ਨਹੀਂ ਕਿ ਅਸੀਂ ਖੜੀਆਂ ਹਾਂ, ਕਿ ਇਹਨੇ ਸਾਡੀ ਸੀਟ ਸਾਨੂੰ ਕਿਉਂ ਨਹੀਂ ਦਿੱਤੀ। ਮਤਲਬ ਉਹ ਇਸ ਕਦਰ ਸਰਕਾਰੀ ਬੱਸ ਆਉਂਦੀ ਹੈ, ਇਸ ਕਦਰ ਭੱਜ ਕੇ ਜਾਂਦੀਆਂ ਨੇ ਔਰ ਕਈ ਵਾਰ ਤਾਂ ਸੱਟ ਲੱਗ ਜਾਂਦੀ ਹੈ ਔਰ ਕਈ ਵਾਰ ਮਸਾਂ ਹੀ ਬਚਦੀਆਂ ਨੇ। ਔਰ ਪਿਛਲੇ ਦਿਨੀਂ ਤਾਂ ਇੱਕ ਬਜ਼ੁਰਗ ਔਰਤ ਜੀ ਚੁੱਪਚਾਪ ਮਤਲਬ ਉਹਦੇ ਵਿੱਚ ਖੜੀ ਹੈ, ਬਜ਼ੁਰਗ, ਬਹੁਤ ਹੀ ਬਜ਼ੁਰਗ ਔਰਤ ਹੈ, ਜਿਹੜਾ ਕਿ ਉਸ ਦੇ ਹੁਣ ਇਹ ਦਿਨ ਘਰ ਵਿੱਚ ਆਰਾਮ ਕਰਨ ਦੇ ਨੇ, ਲੇਕਿਨ ਆਧਾਰ ਕਾਰਡ ਦਾ ਫਾਇਦਾ ਲੈ ਰਹੀਆਂ ਨੇ। ਘਰ ਦੇ ਵੀ ਤੋਰ ਦਿੰਦੇ ਬੈਗ ਜਿਹਾ ਪਕੜਾ ਕੇ ਕਿ ਜਾ ਤੂੰ ਮਿਲ ਗਿਲ ਆ ਕਿਸੇ ਨੂੰ ਜਾ ਕੇ। ਔਰ ਉਹ ਔਰਤ ਜੀ ਕਾਫੀ ਪਿੱਛੇ ਤੋਂ ਬਿਲਕੁਲ ਵਿੰਡੋ 'ਚ ਖੜੀ ਹੈ ਔਰ ਉਸ ਡੋਰ ਦੇ ਵਿੱਚ ਖੜੀ ਹੈ, ਦਰਵਾਜ਼ੇ 'ਚ ਖੜੀ ਹੈ। ਔਰ ਬਕਾਇਦਾ ਤੌਰ ਤੇ ਕੈਮਰਾਮੈਨ ਜਿਹੜਾ ਹੈ ਜਦੋਂ ਚੜ੍ਹਿਆ ਤੇ ਰਸਤੇ ਵਿੱਚ ਇੱਕ ਆਟੋ ਪਲਟਿਆ ਹੋਇਆ ਸੀ, ਉਸ ਦੇ ਵਿੱਚ ਉਸ ਦੀ ਲੱਤ ਜਾ ਕੇ ਵੱਜੀ। ਵੀ ਜਾਂ ਤੂੰ ਬੈਠ ਜਾ, ਜਾਂ ਤੂੰ ਪਹਿਲਾਂ ਹੀ ਆ ਕੇ ਕਿਉਂ ਡੋਰ ਵਿੱਚ ਖੜੀ ਹੋ ਗਈ ਆ, ਹੱਲੇ ਤੇਰਾ ਰਸਤਾ ਦੂਰ ਹੈ, ਅੱਡਾ ਦੂਰ ਹੈ, ਜੇ ਡਿੱਗ ਪੈਂਦੀ ਤਾਂ ਉੱਥੇ ਫਿਰ ਕਰੋੜਾਂ ਰੁਪਏ ਦੀ ਮੰਗ ਕਰਨੀ ਸ਼ੁਰੂ ਕਰ ਦੇਣੀ ਸੀ। ਸੋ ਇਸ ਕਰਕੇ ਭਾਈ ਆਪਾਂ ਨੂੰ ਜੇ ਇਹ ਸਰਕਾਰੀ ਬੱਸਾਂ ਦੇ ਵਿੱਚ ਇਹ ਮਤਲਬ ਓਪਰਚੁਨਿਟੀ ਮਿਲੀ ਹੈ ਤੇ ਇਸ ਦਾ ਫਾਇਦਾ ਗਲਤ ਨਾ ਲਈਏ, ਇਸ ਦਾ ਫਾਇਦਾ ਆਪਾਂ ਠੀਕ ਲਈਏ। ਹੁਣ ਬਜ਼ੁਰਗ, ਬਹੁਤ ਹੀ ਬਜ਼ੁਰਗ, ਬਹੁਤ ਹੀ ਬਜ਼ੁਰਗ ਔਰਤਾਂ ਜਿਨ੍ਹਾਂ ਦੀ ਉਮਰ ਮੈਂ ਕਹਿਣਾ ਕਿ ਇਹ ਚੱਲਣ ਫਿਰਨ ਵਾਲੀ ਨਹੀਂ ਹੈ, ਔਰ ਉਹਨਾਂ ਨੂੰ ਨਾ ਤਾਂ ਪਤਾ ਲੱਗਦਾ ਸੜਕ ਪਾਰ ਕਰਨ ਦਾ, ਨਾ ਉਹਨਾਂ ਨੂੰ ਆਟੋ ਦਾ ਪਤਾ ਲੱਗਦਾ ਹੈ, ਔਰ ਕਈ ਵਾਰ ਅਜਿਹੀਆਂ ਖੱਜਲ ਖੁਆਰ ਹੁੰਦੀਆਂ ਨੇ ਕਿ ਮਤਲਬ ਕਿਸੇ ਨੂੰ ਤਰਸ ਆਉਂਦਾ, ਫਿਰ ਜਾ ਕੇ ਉਹਨਾਂ ਨੂੰ ਸਹੀ ਰਸਤੇ ਪਹੁੰਚਾਉਂਦੇ ਨੇ। ਔਰ ਵੱਡੀ ਗੱਲ ਹੈ ਕਿ ਜਿਹੜੇ ਘਰਾਂ ਚੋਂ ਇਹ ਮਾਤਾਵਾਂ ਆਉਂਦੀਆਂ ਨੇ, ਕਿ ਉਹਨਾਂ ਨੂੰ ਲੱਗਦਾ ਨਹੀਂ ਹੈ ਕਿ ਸਾਡੀਆਂ ਮਾਤਾਵਾਂ ਬਜ਼ੁਰਗ ਨੇ, ਕਿਉਂ ਇਹਨਾਂ ਨੂੰ ਭੇਜ ਰਹੇ ਆ, ਤੁਸੀਂ ਆਪ ਚਲੇ ਜਾਓ। ਇੱਥੋਂ ਤੱਕ ਕਿ ਪਿਛਲੇ ਦਿਨੀਂ ਮੈਂ ਜਦੋਂ ਕੋਟਕਪੂਰੇ ਸਾਈਡ ਤੋਂ ਆ ਰਿਹਾ ਸੀ ਤਾਂ ਇੱਕ ਬਹੁਤ ਹੀ ਬਜ਼ੁਰਗ ਔਰਤ ਮੇਰੇ ਨਾਲ ਬੈਠ ਗਈ, ਮੇਰੇ ਨਾਲ ਹੀ ਬੈਠੀ ਔਰ ਕਿ ਮੈਂ ਉਸ ਨੂੰ ਸੀਟ ਦੇ ਦਿੱਤੀ ਹੈ। ਸੀਟ ਦੇਣ ਤੋਂ ਬਾਅਦ ਮਤਲਬ ਉਸਨੇ ਟਿਕਟ ਲਈ, ਤਾਂ ਟਿਕਟ ਲੈਣ ਤੋਂ ਬਾਅਦ ਮੈਂ ਕਿਹਾ, ਮਾਤਾ ਜੀ ਵੀ ਤੁਸੀਂ ਠੀਕ ਤਰ੍ਹਾਂ ਬੈਠ ਜਾਓ, ਮੈਨੂੰ ਲੱਗਦਾ ਨਹੀਂ ਵੀ ਤੁਹਾਡੀ ਸਿਹਤ ਠੀਕ ਨਹੀਂ ਹੈ। ਕਹਿੰਦੀ, ਹਾਂ ਪੁੱਤ, ਮੇਰੀ ਸਿਹਤ ਠੀਕ ਨਹੀਂ ਹੈ, ਮੈਨੂੰ ਕੋਈ ਸੁਣਦਾ ਨਹੀਂ, ਦੀਂਹਦਾ ਨਹੀਂ ਚੰਗੀ ਤਰ੍ਹਾਂ, ਸਾਹ ਚੜ੍ਹਦਾ। ਮੈਂ ਕਿਹਾ ਵੀ ਤੁਸੀਂ ਕਾਹਨੂੰ ਆਉਣਾ ਸੀਗਾ, ਤੁਸੀਂ ਆਪਣੇ ਕਿਸੇ ਪੋਤੇ ਨੂੰ ਭੇਜ ਦਿੰਦੇ, ਆਪਣੇ ਪੁੱਤਰ ਨੂੰ ਭੇਜ ਦਿੰਦੇ ਹੈ। ਤੇ ਮਤਲਬ ਜਦੋਂ ਮੈਂ ਇਹ ਗੱਲ ਕੀਤੀ ਤਾਂ ਔਰਤ ਨੇ ਮੇਰੇ ਵੱਲ ਬੜੇ ਗੁੱਸੇ ਨਾਲ ਵੇਖਿਆ ਕਿ ਇਹਨੇ ਇਹ ਗੱਲ ਕਿਉਂ ਕਹੀ ਹੈ। ਔਰ ਮੈਨੂੰ ਪਤਾ ਲੱਗ ਗਿਆ ਸੀ ਕਿ ਇਹ ਔਰਤ ਸਿਰਫ ਤੇ ਸਿਰਫ ਆਧਾਰ ਕਾਰਡ ਦਾ ਫਾਇਦਾ ਲੈ ਰਹੀ ਹੈ। ਠੀਕ ਹੈ ਭਾਈ, ਤੁਹਾਨੂੰ ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਵਾਰੀਆਂ, ਮੁਫਤ ਸਫਰ ਕਰਨ ਦੀ ਸਹੂਲਤ ਦਿੱਤੀ ਹੋਈ ਹੈ, ਮੁਬਾਰਕਾਂ। ਪਰ ਕਮ ਸੇ ਕਮ ਆਪਾਂ ਪਿਆਰ ਦੇ ਨਾਲ, ਮੁਹੱਬਤ ਦੇ ਨਾਲ, ਇੱਕ ਦੂਜੇ ਦੀ ਦੁੱਖ ਤਕਲੀਫ ਨੂੰ ਸਮਝਦਿਆਂ ਹੋਇਆਂ ਮੋਬਾਈਲਾਂ ਤੋਂ ਥੋੜੀ ਦੇਰ ਵਾਸਤੇ ਆਪਾਂ ਨੂੰ ਛੁਟਕਾਰਾ ਪਾ ਲੈਣਾ ਚਾਹੀਦਾ ਹੈ, ਤਾਂ ਜੋ ਟਿਕਟ ਕੱਟਣ ਤੋਂ ਬਾਅਦ ਆਪਾਂ ਬੜੇ ਸੁਖੀ ਸਾਂਦੀ ਦੇ ਨਾਲ ਆਪਣੀ ਮੰਜ਼ਿਲ ਤੇ ਪਹੁੰਚੀਏ। ਔਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਹ ਸਹੂਲਤ ਜਿਹੜੀ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਦਿੱਤੀ ਗਈ ਹੈ ਔਰ ਇਹ ਜਾਰੀ ਰੱਖਣੀ ਚਾਹੀਦੀ। ਅਸੀਂ ਇਹ ਨਹੀਂ ਕਹਿੰਦੇ ਕਿ ਮਤਲਬ ਇਸ ਨੂੰ ਬੰਦ ਕਰਨਾ ਚਾਹੀਦਾ ਹੈ, ਲੇਕਿਨ ਠੀਕ ਹੈ, ਜਿਹੜੇ ਲੋਕ ਗਲਤ ਫਾਇਦਾ ਲੈਂਦੇ ਨੇ ਆਪ ਹੀ ਦੇਣਦਾਰ ਹੈ, ਅਸੀਂ ਕੀ ਕਹਿ ਸਕਦੇ ਹਾਂ। ਪਰ ਇੱਕ ਗੱਲ ਜ਼ਰੂਰ ਹੈ ਦੋਸਤੋ ਕਿ ਬਜ਼ੁਰਗਾਂ ਨੂੰ ਸਫ਼ਰ ਕਰਨ ਵਾਸਤੇ ਘਰਾਂ ਚੋਂ ਨਾ ਭੇਜਿਆ ਕਰੋ। ਜੇ ਕਿਤੇ ਉਹ ਰਸਤੇ ਵਿੱਚ ਗਿਰ ਗਏ ਤਾਂ ਤੁਹਾਡੀ ਜ਼ਿੰਦਗੀ ਨੂੰ ਉਮਰ ਭਰ ਦਾ ਪਛਤਾਵਾ ਲੱਗ ਜਾਏਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।